ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰਿਓ। ਪਿੰਡ ਦੀ ਗੱਲ ਕਰ ਲਈਏ ਤਾਂ ਸੱਜਣੋ ਬ੍ਰਹਮਪੁਰਾ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਵੀਰ ਹਰਾਂ ਨਾਲ ਗੱਲਾਂ ਬਾਤਾਂ ਹੋਈਆਂ, ਕਹਿੰਦੇ ਵੀ ਪਸ਼ੂ ਆਉਂਦੇ ਆ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਤਾਜੀ ਸੂਈ ਆ, ਗਿੱਲੀ ਝੋਟੀ ਸੱਜਣੋ, ਨਾੜੂਆ ਬੱਚੇ ਦਾ ਬਿਲਕੁਲ ਨਾਲ ਆ, ਵਿਖਾਊਂਗਾ। ਤੋਕੜ ਝੋਟੀ, ਕਿੰਨਾ ਦੁੱਧ ਵੱਧ ਸਾਰੀ ਗੱਲਬਾਤ ਕਰਾਂਗੇ। ਤੇ ਸੱਜਣੋ ਇੱਕ ਆ ਗਈ ਇਹ ਵਹਿੜ ਸੂਈ ਤਾਜੀ ਬਿਲਕੁਲ, ਇਹਦੇ ਬੱਚਾ ਕੋਲੇ ਇੱਕ ਕੱਚੀ ਵਹਿੜ ਪਰੇ ਖੜੀ ਹੈ, ਕਿੰਨੇ ਦਿਨ ਕੱਢਦੀ ਉਹ ਵੀ ਸਾਰੀ ਗੱਲਬਾਤ। ਚਾਰ ਜਾਨਵਰ ਆ ਸੱਜਣੋ ਜਿਹੜੇ ਇਸ ਵੇਲੇ ਬ੍ਰਹਮਪੁਰੇ ਪਿੰਡ ਦੇ ਵਿੱਚ ਤੁਹਾਨੂੰ ਵਿਖਾ ਦਿੰਦੇ ਆ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਪੁੱਤਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਹੋਰ ਸੁਣਾ?
ਵਧੀਆ ਜੀ।
ਚੜ੍ਹਦੀ ਕਲਾ ਨਾ?
ਹਾਂਜੀ।
ਤੇ ਪੁੱਤ ਆਪਣਾ ਪਿੰਡ ਕਿਹੜਾ?
ਬ੍ਰਹਮਪੁਰਾ।
ਬ੍ਰਹਮਪੁਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਹਨਾ।
ਹਾਂਜੀ।
ਤੇ ਮੋਬਾਈਲ ਨੰਬਰ?
86991 62279।
ਹਾਂ। ਇੱਕ ਵਾਰੀ ਹੋਰ ਰਿਪੀਟ ਕਰੀ।
86991 62279।
ਤੇ ਆਪਣਾ ਵਪਾਰ ਦਾ ਕੰਮ?
ਹਾਂਜੀ।
ਬਾਪੂ ਲੈ ਕੇ ਆਉਂਦਾ ਬਾਹਰੋਂ ਤੇ ਘਰੇ ਤੂੰ ਸਾਂਭਦਾ?
ਹਾਂਜੀ।
ਠੀਕ ਆ ਪੁੱਤ, ਵਧੀਆ ਗੱਲ ਆ, ਮਿਹਨਤ ਕਰਨੀ ਚਾਹੀਦੀ ਆ। ਪੁੱਤ ਆਹ ਝੋਟੀ ਕਿਹੜਾ ਸੂਆ?
ਝੋਟੀ ਦੂਜੇ ਸੂਏ।
ਦੂਜਾ ਸੂਆ ਸੂਈ ਆ ਆਪਣੇ ਕੋਲੇ।
ਹਾਂਜੀ।
ਤੇ ਪਹਿਲਾਂ ਦਾ ਇਹਦੇ ਮਾਲਕਾਂ ਤੋਂ ਦੁੱਧ ਪੁੱਛਿਆ ਨੇ ਕਿੰਨਾ ਕੁ ਦਿੱਤਾ?
ਉਦੋਂ 12-13 ਕਿਲੋ ਦੁੱਧ ਕੱਢਿਆ ਤਿਆਰ।
ਜਾਂ ਪਲੂਨ ਨੇ?
ਹਾਂਜੀ।
ਤੇ ਹੁਣ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਬੌਲਾ?
ਅੱਜ 3 ਕੁ ਵਜੇ ਸੂਈ ਆ, ਵੱਛਾ ਕੱਟਾ ਨਾਲ ਆ।
ਅੱਜ ਤੜਕੇ ਹੀ?
ਹਾਂਜੀ।
ਤੇ ਕਿੰਨੀਆਂ ਕੁ ਧਾਰਾਂ ਧੂਰਾਂ ਕੇਰਾਂ ਵਿਹਲੀ ਕੀਤੀ ਆ?
ਹਾਂਜੀ, ਇਹ ਅੱਧੀ ਕੁ ਚੋਈ, 3 ਕੁ ਕਿਲੋ ਚੋਇਆ।
3 ਕੁ ਕਿਲੋ ਚੋਇਆ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਬੱਚਾ ਕੱਟਾ ਦੇਗੀ ਹੈ ਨਾ?
ਹਾਂਜੀ।
ਆ ਸੱਜਣੋ ਸੁਬਾਹ ਜੇਰ ਜੂਰ ਪੈ ਗਈ ਨਾ ਓਕੇ?
ਹਾਂਜੀ ਜੀ।
ਲਿਆ ਪੁੱਤ, ਕੱਢ ਕੇ ਲਿਆ ਬਾਹਰ ਖੋਲ ਕੇ ਇਹਨੂੰ। ਵੇਖੋ ਸੱਜਣੋ, ਕੱਟੇ ਦਾ ਨਾੜੂਆ ਨਾਲ ਗਿੱਲੀ ਹੈ। ਤੇ ਬਾਕੀ ਬੱਚੇ ਬੁੱਚੇ ਤੇ ਪੁੱਤ ਸਹਿਮਤ ਆ ਨਾ?
ਹਾਂਜੀ ਹਾਂਜੀ।
ਵੀ ਬੱਚੇ ਬੁੱਚੇ ਦਾ ਓਕੇ ਆ ਰਿਪੋਰਟ?
ਹਾਂਜੀ।
ਠੀਕ ਹੈ, ਠੀਕ। ਲਓ ਵੀ ਸੱਜਣੋ, ਨੀਲੀ ਰਾਵੀ ਦੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ। ਤੇ ਵੇਖੋ ਸਿੰਗ ਬਹੁਤ ਚੰਗਾ, ਪਤਲੀ ਚਮੜੀ ਦੀ, ਤੇ ਥਣ ਜਿਹੜਾ ਚਵਾਈ ਵਾਲਾ ਲੱਗਾ ਹੋਇਆ ਕਰਮਾਂ ਵਾਲੀ ਨੂੰ। ਤੇ ਬਾਕੀ ਬਾਈ ਹਰਾਂ ਦੇ ਕੋਲੇ ਤੁਹਾਨੂੰ ਗੱਲਾਂ ਬਾਤਾਂ ਤੋਂ ਗੈਸ ਹੋ ਜਾਊਗਾ ਵੀ ਕੀ ਹਿਸਾਬ ਕਿਤਾਬ ਆ। ਕਰ ਲਓ ਚੈੱਕ। ਦੇਖੋ ਥਣ ਲੇਵੇ ਦੀ ਕੁਆਲਿਟੀ ਸੱਜਣੋ, ਖਾ ਪੀ ਕੇ ਝੋਟੀ ਨੇ ਨਾ ਵਧੀਆ ਦੁੱਧ ਤੇ ਆਊਗੀ, ਕਿਉਂਕਿ ਕੇਰਾਂ ਸੂਈ ਕਰਕੇ ਵੀ ਪਸ਼ੂ ਤਹਿ ਮਾਰ ਜਾਂਦਾ।
ਤੇ ਪੁੱਤਰ ਜੀ, ਇਹਦਾ ਰੇਟ ਕੀ ਰਹੂਗਾ?
ਰੇਟ ਤੇ ਦਾ ਲੱਖ ਮੰਗਦੇ ਆ।
ਨਹੀਂ, ਦੇਵਾਂਗੇ ਕਿੰਨੇ ਦੀ? ਪਤਲੀ ਆ ਝੋਟੀ, ਮੰਗਣ ਨੂੰ ਤਾਂ ਕੋਈ ਚੱਕਰ ਨਹੀਂ।
95 ਦੇ ਦਾਂਗੇ।
95 ਦੀ ਦੇ ਦਾਂਗੇ।
ਹਾਂਜੀ।
ਉਹਦੇ ਚੋਂ ਕੋਈ ਪਿਆਰ ਮੁਹੱਬਤ ਹੋ ਜੂ ਹੋਰ ਵੀ?
ਕਰ ਦਾਂਗੇ।
95 ਚੋਂ?
ਹਾਂਜੀ।
ਠੀਕ ਆ, ਠੀਕ ਆ। ਲਓ ਵੀ ਸੱਜਣੋ, 95,000 ਚੋਂ ਮਾਨਤਾ ਨਾਲ ਮਗਰ ਕੱਟਾ।
90 ਦੀ ਕਰ ਦੇ ਦਾਂਗੇ।
90,000 ਦੀ?
ਹਾਂਜੀ।
ਠੀਕ ਆ, ਧੰਨਵਾਦ। ਲਓ ਵੀ ਸੱਜਣੋ, 90,000 ਦੀ ਆ ਝੋਟੀ, ਓਕੇ ਰਿਪੋਰਟ ਆ। ਤੇ ਬਾਕੀ ਚੋ ਤੁਸੀਂ ਲੈਣੀ ਆ, ਤਸੱਲੀ ਕਰ ਲੈਣੀ ਆ।
ਦੋ ਟਾਈਮ ਚੋ ਕੇ ਖੜੇ ਹੋ।
ਠੀਕ ਆ। ਆ ਕੱਟਾ ਇਹਦੇ ਕੋਲ।
ਹਾਂਜੀ।
ਠੀਕ ਆ। ਤੇ ਆ ਤੋਕੜ ਝੋਟੀ ਦੀ ਪੁੱਤ ਕੀ ਡਿਟੇਲ ਆ?
ਇਹਦੇ ਥੱਲੇ 6 ਕਿਲੋ ਦੁੱਧ ਆ, ਕੱਲ ਹੀ ਆਈ ਆ।
ਠੀਕ ਆ।
ਤੇ ਇਹ
ਸੂਆ ਕਿਹੜਾ ਸੂਈ ਆ ਤੇ ਗੱਬਣ ਗੁੱਬਣ ਗਾਂ?
ਗੱਬਣ ਮਹੀਨੇ ਦੀ, ਪਰ ਗਾਰੰਟੀ ਨਹੀਂ ਕੋਈ।
ਠੀਕ ਆ, ਮੰਨ ਕੇ ਵਿਹਲੀ ਮੰਨ ਕੇ ਆਪਾਂ ਲਈ ਤੇ ਵਿਹਲੀ ਮੰਨ ਕੇ ਅਗਲਾ ਆਪਣੇ ਤੋਂ ਲਵੇ।
ਹਾਂਜੀ।
ਦੁੱਧ 6 ਕਿਲੋ ਆ।
ਹਾਂਜੀ।
ਤੇ ਮਿਲਦੀ ਕਿਵੇਂ, ਪਹਾੜੇ ਤੇ ਕਿ ਟੀਕਾ ਟੂਕਾ ਲਾਉਣਾ ਪਿਆ?
ਇਹ ਅੱਜ ਸਵੇਰੇ ਆਈ ਤੇ ਉਦੋਂ ਟੀਕਾ ਲਿਆ ਅੱਜ।
ਠੀਕ ਆ।
ਉਹ ਤਾਂ ਉੱਥੋਂ ਜੋ ਚੋਈ ਉਦੋਂ ਨਹੀਂ ਟੀਕਾ ਲਿਆ।
ਉਹ ਉੱਥੇ ਨਹੀਂ ਟੀਕਾ ਲਿਆਗਾ। ਬਾਕੀ ਝੋਟੀ ਠੰਡੀ ਆ, ਹਨਾ?
ਹਾਂਜੀ।
ਲੈ ਚੱਲ ਕੱਢ ਕੇ ਬਾਹਰ ਇਹਨੂੰ। ਚੋਣ ਚਾਣ ਇੱਕ ਨੰਬਰ ਆ ਨਾ?
ਹਾਂਜੀ, ਇੱਕ ਨੰਬਰ ਤੇ।
ਠੀਕ ਆ। ਲਓ ਵੀ ਸੱਜਣੋ, ਤੋਕੜ ਝੋਟੀ ਆ ਤੇ 6 ਕਿਲੋ ਦੁੱਧ ਆ। ਉੱਥੇ ਵੀਰ ਹਰੀ ਕਹਿੰਦੇ ਵੀ ਆਪਾਂ ਦੋਨੇ ਟਾਈਮ ਚਵਾਈ ਕੀਤੀ ਇਹਦੀ ਤੇ ਪਹਾੜੇ ਤੇ ਮਿਲੀ ਆ। ਤੇ ਇੱਥੇ ਆ ਕੇ ਕਹਿੰਦੇ ਸੁਬਾਹ ਆਈ ਆ, ਟੀਕਾ ਲਿਆ ਵਾ ਤੇ 6 ਕਿਲੋ ਦੁੱਧ ਮਹੀਨੇ ਦੀ ਕਹਿੰਦੇ ਬਣੀ ਦੱਸੀ ਆ, ਪਰ ਆਪਾਂ ਵਿਹਲੀ ਮੰਨ ਕੇ ਲਈ ਆ ਤੇ ਤੁਸੀਂ ਵੀ ਵਿਹਲੀ ਮੰਨ ਕੇ ਖਰੀਦਦਾਰੀ ਕਰ ਸਕਦੇ ਇਹਦੀ। ਚੈੱਕ ਕਰ ਲਓ। ਬਾਕੀ ਝੋਟੀ ਦਾ ਰੰਗ ਰੂਪ ਸੋਹਣਾ ਵਾ, ਵਜਨ ਵੀ ਸੋਹਣਾ ਤੇ ਬਾਕੀ ਗੱਲ ਰੇਟ ਤੇ ਮੁੱਕੂਗੀ। ਕਰੋ ਚੈੱਕ, ਵੇਖਿਓ ਥਣ ਲੇਵੇ ਦੀ ਕੁਆਲਿਟੀ ਸੋਹਣੀ ਆ ਕਰਮਾਂ ਵਾਲੀ ਦੀ। ਤੇ ਬਾਕੀ ਸੱਜਣੋ ਨੋਟ ਕਰ ਲਿਓ, ਸਵੇਰ ਦਾ ਟਾਈਮ ਹੀ ਆ ਜੇ 11 ਕੁ ਵਜੇ ਦਾ ਸਮਾਂ, ਉਸ ਹਿਸਾਬ ਨਾਲ ਗੈਸ ਲਾ ਲਿਆ ਜੋ। ਤੇ ਇਹਦਾ ਪੁੱਤਰ ਰੇਟ ਕੀ ਰਹੂਗਾ?
ਰੇਟ ਦਾ 55,000।
55,000।
ਹਾਂਜੀ।
ਕਿੰਨੇ ਦੀ ਪੁੱਤ ਛੱਡ ਦਿਆਂਗੇ ਜਿਹੜੀ ਜਮਾਂ ਹੀ ਯੈਸ ਨੋ?
52 ਦੀ ਦੇ ਦਾਂਗੇ।
52 ਚ ਮਾਨਤਾਨ ਕਰ ਦਿਆਂਗੇ?
ਕਰ ਦਾਂਗੇ।
52,000 ਚ ਮੌਕੇ ਤੇ ਮਾਨਤਾਨ ਆ ਸੱਜਣੋ, ਝੋਟੀ ਸੋਹਣੀ ਆ।
50 ਦੀ ਦੇ ਦਾਂਗੇ।
50,000 ਦੀ।
ਹਾਂਜੀ।
ਚਲੋ ਧੰਨਵਾਦ। ਲਓ ਵੀ ਸੱਜਣੋ, ਪਹਿਲੀ ਵੀਡੀਓ ਆ ਬਾਈ ਹਰਾਂ ਦੀ ਆਪਾਂ ਤਾਂ ਕੀਤੀ ਤੇ 50,000 ਦੀ ਕਹਿੰਦੇ ਆ ਤੇ 90,000 ਰੁਪਈਆ ਇਹ ਝੋਟੀ ਦਾ, ਮੌਕੇ ਤੇ ਕੋਈ ਛੋਟ ਛੱਪਾ ਹੋ ਜਾਊਗਾ। ਤੇ ਪੁੱਤਰੇ ਗਾਂ ਕਿਹੜਾ ਸੂਆ ਸੂਈ ਆ?
ਗਾਂ ਤੀਜਾ ਸੂਆ ਸੂਈ ਆ।
ਤੀਜਾ ਸੂਆ।
ਹਾਂਜੀ।
ਤੇ ਆਹ ਬੱਚਾ ਇਹਦਾ?
ਹਾਂਜੀ, ਬੱਚਾ ਇਹ।
ਇਹ ਕਦੋਂ ਦੀ ਸੂਈ ਆ?
ਇਹ ਪਰਸੋਂ ਦੀ ਸੂਈ ਜੀ।
ਠੀਕ ਆ।
ਹਾਂਜੀ।
ਤੇ ਇਹਦੇ ਕੋਲੇ ਧਾਰਾਂ ਕਿੰਨੀਆਂ ਗਾ?
ਇਹਦੇ ਲਈ ਦੁੱਧ ਹੁਣ 10 ਕਿਲੋ ਤਿਆਰ ਆ।
ਤੇ ਚੂਣ ਚਾਣ ਲੱਗਿਆ ਥਣ ਥੁਣ ਓਕੇ ਬਣਾ ਜਾਂਦੀ ਆ?
ਹਾਂਜੀ, ਓਕੇ ਕਰ ਦਿੰਦੇ।
ਆ ਜਾਂਦਾ ਹੱਥ 'ਚ?
ਹਾਂਜੀ।
ਐਂ ਜੇ ਨਹੀਂ ਲੱਗਦਾ ਜਿਵੇਂ ਛੂਟ ਆਏ ਆ?
ਨਹੀਂ, ਪਸਮਾ ਪੂਰਾ ਕੱਢ ਜਾਂਦੀ।
ਪਸਮਾ ਕੇ ਪੂਰਾ ਕੱਢ ਜਾਂਦੀ ਥਣ।
ਹਾਂਜੀ।
ਤੇ 10 ਕਿਲੋ ਦੁੱਧ ਆ।
ਹਾਂਜੀ।
ਸੂਆ ਕਿਹੜਾ ਸੂਈ ਆ ਇਹ?
ਸੂਆ ਤੀਜੇ ਸੂਈ ਆ।
ਲੈ ਚੱਲ ਬਾਹਰ, ਇਹਦੀ ਤੋਰ ਕਰਾ ਚੱਲ। ਸੱਜਣੋ ਮਗਰ ਵੱਛਾ ਤੇ 10 ਕਿਲੋ ਦੁੱਧ ਵੀਰ ਹਰੀ ਕਹਿੰਦੇ ਇਹਦੇ ਕੋਲੇ ਕਰਮ ਵਾਲੀ ਦੇ ਕੋਲੇ ਤਿਆਰ ਆ। ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ। ਚੈੱਕ ਕਰ ਲਓ, ਦੇਖ ਲਓ।
ਕਰ ਲਓ ਚੈੱਕ। ਥਣ ਵੀਰ ਕਹਿੰਦਾ ਵੀ ਚਵਾਈ ਵਾਲਾ ਬਣ ਜਾਂਦਾ ਜਦੋਂ ਪਸਮਾ ਕਰਦੀ ਆ। ਤੇ ਇਹਦਾ ਪੁੱਤਰ ਰੇਟ ਕੀ ਰਹੂਗਾ?
ਇਹਦਾ ਮੁੱਲ 32 30 32 ਦੀ ਕਰਦੇ ਆ।
ਮੁੱਲ 32 ਕਰਦੇ, ਦੇਵਾਂਗੇ ਕਿੰਨੇ ਦੀ?
30 ਦੀ ਦੇ ਦਾਂਗੇ।
30,000 ਦੀ।
ਹਾਂਜੀ।
ਉਹਦੇ ਚ ਵੀ ਪਿਆਰ ਮੁਹੱਬਤ ਹੋ ਜੂ, ਛੋਟ ਛੱਪਾ ਹਨਾ?
ਹੋ ਜੂ ਛੋੜ ਹੋ ਜੂ।
ਠੀਕ ਆ, ਠੀਕ ਆ, ਠੀਕ ਆ। ਤੇ ਜੇਰ ਜੂਰ ਓਕੇ ਪੈ ਗਈ ਨਾ?
ਹਾਂਜੀ, ਓਕੇ ਭਾਈ।
ਠੀਕ ਆ। ਉਹ ਗਾਂ ਜਿਹੜੀ ਕਾਲੀ ਉਹ ਵੀ?
ਪੂਰੀ ਐ ਸੀਲ ਹੈ ਪੂਰੀ ਐ।
ਅੱਛਾ, ਵੀ ਐ ਨਹੀਂ ਚੱਕਰ ਕੋਈ ਲੱਤਾਂ ਵਾਲੀ ਡਾਂਡੀ ਨਹੀਂ,
ਹਾਂਜੀ। ਹਾਂ, ਕੋਈ ਐ ਕੋਈ ਵੰਗਾ ਵੰਗਾ ਨਹੀਂ ਪਾਉਂਦੇ ਇਹਨੂੰ।
ਐਂ ਚੋ ਲੈਨੇ ਆ।
ਹਾਂਜੀ।
ਠੀਕ ਆ ਪੁੱਤ। ਤੇ ਉਹ ਗਾਂ ਕੀ ਹਿਸਾਬ ਕਿਤਾਬ ਆ ਕਾਲੀ ਦਾ?
ਉਹ 20 ਦਿਨਾਂ ਦੀ ਕੱਚੀ ਥੋੜੀ।
ਹਜੇ 20 ਦਿਨ ਲੈਂਦੀ ਆ।
ਹਾਂਜੀ।
ਤੇ ਸੂਆ ਕਿਹੜਾ?
ਸੂਏ ਨੇ ਦੂਜੇ ਸੂਣਾ ਵਾ।
ਦੂਜੇ ਸੂਣਾ। ਲਿਆ ਉਹਨੂੰ ਵੀ ਤੋਰ ਚੈੱਕ ਕਰਾ ਦਈਏ। ਲਓ ਵੀ ਸੱਜਣੋ, 20 ਦਿਨ ਬਾਕੀ ਆ, ਦੂਜਾ ਸੂਆ ਸੂੰਦੀ ਆ, ਕਾਲੇ ਰੰਗ ਦੀ ਵਹਿੜ ਆ।
ਵੈੜੀ ਵੀ ਲਹੂ ਵਾਲੀ ਪੂਰੀ।
ਅੱਛਾ, ਨਹੀਂ ਠੀਕ ਆ ਪੁੱਤ, ਕਰ ਲਓ ਚੈੱਕ ਸੱਜਣੋ।
ਹਾਂਜੀ।
ਥੋੜੇ ਜਿਹੇ ਨੀਵੀਂ ਖੁਰਲੀ ਤੇ ਕਿਤੇ ਵੱਜੀ ਰਹੀ ਆ, ਅਗਲੀਆਂ ਲੱਤਾਂ 'ਚ ਨਾ ਮਾੜਾ ਜਿਹਾ ਕੁੱਬ ਆ, ਦਰਮਿਆਨੇ ਕੱਦ ਕਾਠ ਦੀ, ਥਣ ਚੰਗਾ ਲੱਗਾ ਹੋਇਆ। ਊਂ ਤਾਂ ਲਾਹੇ ਪੈ ਗਈ, ਇੰਨੇ ਕੁ ਦਿਨ ਹੀ ਲਊਗੀ ਹਨਾ?
ਹਾਂਜੀ, ਇੰਨੇ ਕੁ ਲੈਣੇ, ਘੱਟ ਭਾਵੇਂ ਲੈ, ਵੱਧ ਨਹੀਂ ਲੈਂਦੀ।
ਨਹੀਂ ਠੀਕ ਆ, 20 ਦਿਨ ਸੱਜਣੋ ਬਾਈ ਹੋਰੀਂ ਆਂਦੇ ਆ, ਚੈੱਕ ਕਰ ਲਓ। ਬਾਕੀ ਤੋਰਾ ਤਾਰਾ ਚੰਗਾ ਵਾ ਵਹਿੜ ਦਾ, ਥਣ ਚੰਗਾ ਲੱਗਾ ਹੋਇਆ, ਤੁਹਾਡੇ ਸਾਹਮਣੇ ਆ ਸ਼ੀਸ਼ਾ। ਤੇ ਬਾਕੀ ਹਰ ਵੀਡੀਓ 'ਚ ਆਪਾਂ ਕਹਿੰਦੇ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ। ਇਹਦਾ ਰੇਟ ਪੁੱਤਰ ਜੀ ਕੀ ਰਹੂਗਾ?
ਇਹਦਾ ਰੇਟ ਤੇ 35 ਆਨੇ।
ਠੀਕ ਆ, ਦੇਵਾਂਗੇ ਕਿੰਨੇ ਦੀ ਪੁੱਤ? ਜਾਇਜ਼ ਜੀ ਦੇ ਦੇ।
32 ਦੀ ਦੇ ਦਾਂਗੇ, 32 ਦੀ ਦੇ ਦਾਂਗੇ।
ਹੈਂ, 32 ਦੀ ਦੇ ਦਿਆਂਗੇ।
ਹਾਂਜੀ।
ਠੀਕ ਆ, ਬਾਕੀ ਕੋਈ ਫੋਨ ਲਾਊਗਾ ਭੈਣ ਭਰਾ ਉਹਦੇ ਨਾਲ ਕਰ ਦਾਂਗੇ ਹੋਰ ਮੌਕੇ ਤੇ ਹਨਾ?
ਛੋੜ ਛੱਪਾ ਕਰ ਦਾਂਗੇ। ਹਾਂਜੀ।
ਠੀਕ ਆ। ਲਓ ਵੀ ਸੱਜਣੋ, ਵੀਡੀਓ ਕਰ ਲਈਏ। ਬ੍ਰਹਮਪੁਰਾ ਪਿੰਡ ਆ, ਤਹਿਸੀਲ ਵੀ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੋਟੀ ਬਾਈਆਂ ਕੋਲੇ ਚੰਗੀ ਆ ਤੇ ਕਰਕੇ ਤਸੱਲੀ, ਤਾਜੀ ਸੂਈ ਆ, ਕਰਿਓ ਖਰੀਦਦਾਰੀ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।